ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੇਪਰ ਹੋਇਆ, ਉਹਦਾ ਬੇਟਾ ਪੰਜਾਬੀ ਦਾ ਦੂਜਾ ਪੈਰਾ ਕਰਨ ਲੱਗੇ ਹਾਂ। ਛਿਆਹਠ ਤੋਂ ਲੈ ਕੇ ਸੱਤਰ ਤੱਕ ਸਵਾਲ ਆ ਇਹਦੇ ਵਿੱਚ ਬੇਟਾ। ਤਾਂ ਅਸੀਂ ਪੈਰਾ ਪੜਾਂਗੇ, ਫਿਰ ਉਹਦੇ ਪ੍ਰਸ਼ਨਾਂ ਦੇ ਉੱਤਰ ਆ ਜਿਹੜੇ ਉਹ ਦਵਾਂਗੇ। ਕਹਿੰਦਾ, ਪੁਸਤਕਾਂ ਮਾਨਵ ਯਤਨਾਂ ਦਾ ਸਭ ਤੋਂ ਵੱਧ ਸਮੇਂ ਤੱਕ ਰਹਿਣ ਵਾਲਾ ਉਤਪਾਦ ਹੈ। ਠੀਕ ਹੈ ਬੇਟਾ, ਕਿਤਾਬਾਂ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਕਹਿੰਦਾ, ਮੰਦਰ ਖੰਡਰਾਂ ਦੇ ਰੂਪ ਵਿੱਚ ਢਹਿ ਜਾਂਦੇ ਹਨ, ਚਿੱਤਰ ਅਤੇ ਮੂਰਤੀਆਂ ਬਰਬਾਦ ਹੋ ਜਾਂਦੀਆਂ ਹਨ, ਪਰ ਪੁਸਤਕਾਂ ਜੀਵਤ ਰਹਿੰਦੀਆਂ ਹਨ। ਪੁਸਤਕਾਂ ਮਹਾਨ ਵਿਚਾਰਾਂ ਨੂੰ ਨਸ਼ਟ ਨਹੀਂ ਹੋਣ ਦਿੰਦੀਆਂ, ਜੋ ਅੱਜ ਵੀ ਓਨੇ ਹੀ ਤਾਜ਼ਾ ਹਨ ਜਿੰਨੇ ਉਦੋਂ ਸਨ ਜਦੋਂ ਲੇਖਕ ਦੇ ਮਨ ਵਿੱਚ ਸਨ। ਇਹ ਵਿਚਾਰ ਪ੍ਰਕਾਸ਼ਿਤ ਪੰਨਿਆਂ ਦੇ ਮਾਧਿਅਮ ਨਾਲ ਬੋਲਦੇ ਹਨ। ਠੀਕ ਹੈ ਬੇਟਾ, ਤਾਂ ਵਿਚਾਰਾਂ ਦੀ ਇੰਪੋਰਟੈਂਸ ਦੱਸੀ ਹੋਈ ਹੈ। ਸਮੇਂ ਦਾ ਕੇਵਲ ਇੰਨਾ ਪ੍ਰਭਾਵ ਹੁੰਦਾ ਹੈ ਕਿ ਉਹ ਚੱਲਣ ਤੋਂ ਬਾਹਰ ਦੇ ਅਣਉਚਿਤ ਉਤਪਾਦਾਂ ਨੂੰ ਬਾਹਰ ਕਰ ਦਿੰਦਾ ਹੈ। ਸਾਹਿਤ ਵਿੱਚ ਅਜਿਹੀ ਕੋਈ ਚੀਜ਼ ਅਧਿਕ ਜੀਵਤ ਨਹੀਂ ਰਹਿੰਦੀ ਜੋ ਚੰਗੀ ਨਾ ਹੋਵੇ। ਚੰਗੀਆਂ ਪੁਸਤਕਾਂ ਨੇ ਜੀਵਨ ਦੇ ਅਨੇਕ ਖੇਤਰਾਂ ਵਿੱਚ ਮਨੁੱਖ ਦੀ ਹਮੇਸ਼ਾ ਸਹਾਇਤਾ ਕੀਤੀ ਹੈ। ਇਸ ਵਿੱਚ ਕੋਈ ਹੈਰਾਨੀ ਨਹੀਂ ਕਿ ਵਿਸ਼ਵ ਆਪਣੀਆਂ ਪੁਸਤਕਾਂ ਨੂੰ ਬੜੀ ਸਾਵਧਾਨੀ ਨਾਲ ਰੱਖਦਾ ਹੈ। ਠੀਕ ਹੈ ਬੇਟਾ, ਤਾਂ ਹੁਣ ਬੇਟਾ ਆਪਾਂ ਪੈਰਾ ਪੜ੍ਹ ਲਿਆ, ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਤਾਂ ਕਹਿੰਦਾ, ਮਾਨਵ ਪ੍ਰਯਤਨਾਂ ਦੇ ਸਾਰੇ ਉਤਪਾਦਾਂ ਵਿੱਚ ਪੁਸਤਕਾਂ ਸਭ ਤੋਂ ਧਿਆਨ ਰੱਖਣ ਵਾਲੀਆਂ, ਅਣਉਚਿਤ ਸਮਾਂ ਖਰਚ ਕਰਨ ਵਾਲੀਆਂ ਜਾਂ ਉਪਯੋਗੀ ਕ੍ਰਿਤੀਆਂ ਹੈਗੀਆਂ। ਬੇਟਾ, ਉੱਤੇ ਆਪਾਂ ਪੜ੍ਹਿਆ ਸੀ ਨਾ, ਸਭ ਤੋਂ ਉਪਯੋਗੀ ਹੈ ਇਹ। ਠੀਕ ਹੈ, ਮਹਾਨ ਵਿਚਾਰਾਂ ਨੂੰ ਨਸ਼ਟ ਨਹੀਂ ਹੋਣ ਦਿੰਦੀਆਂ। ਠੀਕ ਹੈ, ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸਤਾਹਠ। ਕਹਿੰਦਾ, ਚੰਗੀਆਂ ਪੁਸਤਕਾਂ ਸਮੇਂ ਦੀ ਪਰਖ ਵਿੱਚ ਬਚੀਆਂ ਰਹਿ ਸਕੀਆਂ ਕਿਉਂਕਿ ਉਹਨਾਂ ਵਿੱਚ ਲੇਖਕ ਦਾ ਮਨ, ਮਹਾਨ ਵਿਚਾਰ, ਅਣਉਚਿਤ ਉਤਪਾਦ, ਪ੍ਰਕਾਸ਼ਿਤ ਸਮੱਗਰੀ। ਤਾਂ ਮੁੱਖ ਰੂਪ ਵਿੱਚ ਬੇਟਾ ਮਹਾਨ ਵਿਚਾਰ ਕਰਕੇ ਉਹ ਬਚੀਆਂ ਰਹਿ ਗਈਆਂ। ਠੀਕ ਹੈ, ਤਾਂ ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਹਠ। ਕਹਿੰਦਾ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਅਣਉਚਿਤ ਦਾ ਸਮਾਨਾਰਥੀ ਹੈ? ਅਣਉਚਿਤ ਦਾ ਮਤਲਬ ਬੇਟਾ ਕੀ ਹੁੰਦਾ ਆ? ਬਿਮਾਰੀ ਨਹੀਂ, ਅਣਜਾਣ ਨਹੀਂ, ਢੁਕਵਾਂ ਨਹੀਂ, ਅਢੁਕਵਾਂ। ਅਣਉਚਿਤ ਦਾ ਕੀ ਅਰਥ ਹੈਗਾ? ਅਢੁਕਵਾਂ। ਡੀ ਵਨ ਹੈ ਇਹਦਾ ਰਾਈਟ ਆਨਸਰ ਬਣੂਗਾ, ਉਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉਣਹੱਤਰ। ਕਹਿੰਦਾ, ਵਿਸ਼ਵ ਆਪਣੀਆਂ ਪੁਸਤਕਾਂ ਨੂੰ ਸਾਵਧਾਨੀ ਨਾਲ ਸੰਭਾਲਦਾ ਹੈ ਕਿਉਂਕਿ ਉਹ ਪ੍ਰਕਾ ਸਾਨੂੰ ਪ੍ਰਕਾਸ਼ਿਤ ਕਰਦੀਆਂ ਹਨ। ਨੋ ਬੇਟਾ, ਵਿਭਿੰਨ ਖੇਤਰਾਂ ਵਿੱਚ ਸਾਡੀ ਸਹਾਇਤਾ ਕਰਦੀਆਂ ਹਨ। ਹਾਂ ਬੇਟਾ, ਆਹਾ, ਵਿਭਿੰਨ ਖੇਤਰਾਂ ਦੇ ਵਿੱਚ ਪੁਸਤਕਾਂ ਜਿਹੜੀਆਂ ਸਾਡੀ ਸਹਾਇਤਾ ਕਰਦੀਆਂ, ਸਮੇਂ ਤੋਂ ਪਰੇ ਹੁੰਦੀਆਂ, ਮਾਨਵੀ ਯਤਨ ਦਾ ਉਤਸਵ ਮਨਾਉਂਦੀਆਂ ਹਨ। ਤਾਂ ਬੀ ਵਨ ਹੈ ਜਿਹੜਾ ਬੈਸਟ ਆਨਸਰ ਹੈ ਬੇਟਾ ਇਹਦਾ। ਤਾਂ ਵਿਭਿੰਨ ਖੇਤਰਾਂ ਵਿੱਚ ਪੁਸਤਕਾਂ ਜਿਹੜੀਆਂ ਸਾਡੀ ਸਹਾਇਤਾ ਕਰਦੀਆਂ ਹਨ, ਬੀ ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਸਵਾਲ ਨੰਬਰ ਸੱਤਰ। ਪੈਰੇ ਵਿੱਚ ਢਹਿ ਸ਼ਬਦ ਦਾ ਪ੍ਰਯੋਗ ਖਾਲੀ ਥਾਂ ਦੇ ਅਰਥ ਵਿੱਚ ਹੋਇਆ ਹੈ। ਢਹਿ ਸ਼ਬਦ ਦਾ ਪ੍ਰਯੋਗ ਬੇਟਾ ਬਿਖਰ ਜਾਣਾ, ਵੱਖ ਹੋ ਜਾਣਾ, ਹਟਾ ਦੇਣਾ, ਕੱਟਣਾ। ਤਾਂ ਬਿਖਰ ਜਾਣਾ ਬੇਟਾ ਇਹਦਾ ਬੈਸਟ ਆਲਟਰਨੇਟਿਵ ਆਨਸਰ ਹੈਗਾ ਪੈਰੇ ਦੇ ਅਨੁਸਾਰ, ਠੀਕ ਹੈ। ਤਾਂ ਬਿਖਰ ਜਾਣਾ A one ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਸੱਤਰ। ਅਗਲੇ ਸਵਾਲ ਆਪਾਂ ਅਗਲਾ ਪੈਰਾ ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।